ਸਤਿਗੁਰੂ ਦੇ ਘਰ ਅੰਦਰ ਸਿਫਤ ਸ਼ਬਦ ਨੂੰ, ਵਡਿਆਈ ਸ਼ਬਦ ਨੂੰ ਤੇ ਉਸਤਤ ਸ਼ਬਦ ਨੂੰ ਬੜੀ ਵੱਡੀ ਥਾਂ ਦਿੱਤੀ ਗਈ ਹੈ। ਪਰ ਇੱਕ ਪਾਸੇ ਇਸ ਨੂੰ ਨਿੰਦਿਆ ਵੀ ਗਿਆ ਹੈ, ਇਹ ਤੋਂ ਇਨਕਾਰ ਵੀ ਕੀਤਾ ਗਿਆ। ਜਿਵੇਂ ਅਸੀਂ ਬਾਣੀ 'ਚ ਪਾਠ ਕਰਨੇ ਆ ਕਿ ਉਸਤਤ ਮਨ ਮੈਂ ਕਰ ਨਿਰੰਕਾਰ, ਸੁਖਮਨੀ ਸਾਹਿਬ, ਆਪਣੇ ਮਨ ਵਿੱਚ ਸਿਫਤ ਕਰ ਉਸ ਨਿਰਾਕਾਰ ਵਾਹਿਗੁਰੂ ਜੀ ਦੀ। ਅਸੀਂ ਇੱਕ ਪਾਠ ਰੋਜ਼ ਕਰਨੇ ਆ ਜਪਜੀ ਸਾਹਿਬ ਵਿੱਚ, ਸਾਲਾਹੀ ਸਾਲਾਹੇ ਏਤੀ ਸੁਰਤ ਨਾ ਪਾਈਆ, ਨਦੀਆਂ ਅਤੈ ਵਾਹ ਪਵੈ ਸਮੁੰਦ ਨਾ ਜਾਣੀਏ। ਪਵੈ ਯਾਦ ਰੱਖਿਓ। ਹੁਣ ਇਹਦਾ ਵੀ ਅਰਥ ਹੈ ਕਿ ਸਲਾਹੁਣ ਯੋਗ ਪਰਮਾਤਮਾ ਦੀ ਸਿਫਤ ਕਰ, ਸਲਾਹੁਤਾ ਕਰ। ਇੱਥੋਂ ਤੱਕ ਬਾਬਾ ਜੀ ਦੀ ਬਾਣੀ ਚ ਇੱਕ ਬਚਨ ਪੜ੍ਹਨੇ ਆ, ਤੂੰ ਸੱਚਾ ਸਾਹਿਬ ਸਿਫਤ ਸਵਾਲਿਓ ਜਿਨ ਕੀਤੀ ਸੋ ਪਾਰ ਪਿਆ। ਤੁਹਾਡੀ ਸਿਫਤ ਕਰਨੀ ਚਾਹੀਦੀ ਹੈ, ਤੁਹਾਡੀ ਉਸਤਤ ਹੋਣੀ ਚਾਹੀਦੀ ਹੈ, ਤੇ ਜਿਸ ਨੇ ਆਪ ਜੀ ਦੀ ਉਸਤਤ ਕੀਤੀ ਉਹ ਭਵ ਸਾਗਰ ਤੋਂ ਪਾਰ ਹੋ ਗਿਆ। ਸੰਗਤ ਜੀ ਥੋੜੀ ਬੇਨਤੀ ਧਿਆਨ ਨਾਲ ਸੁਣਿਓ। ਇਹਦਾ ਮਤਲਬ ਸਿਫਤ ਨੂੰ ਬੜੀ ਵੱਡੀ ਥਾਂ ਦਿੱਤੀ ਤੇ ਦੂਜੇ ਪਾਸੇ ਸਲੌਤਾ ਦਾ ਖੰਡਨ ਕੀਤਾ ਬਾਣੀ ਨੇ। ਦੁਨੀਆ ਨਾ ਸਾਲਾਹੇ ਜੋ ਮਰ ਵੰਝਸੀ, ਲੋਕਾਂ ਨਾ ਸਾਲਾਹੇ ਜੋ ਮਰ ਖਾਕ ਥੀ। ਨਾ ਸਲੌਤਾ ਕਰ ਦੁਨੀਆ ਦੀ, ਇਹਨੇ ਇੱਕ ਦਿਨ ਮਰ ਜਾਣਾ ਹੈ। ਲੋਕਾਂ ਦੀਆਂ ਸਿਫਤਾਂ ਨਾ ਕਰ, ਜਿਨ੍ਹਾਂ ਦੀਆਂ ਸਿਫਤਾਂ ਕਰਦਾ ਇੱਕ ਦਿਨ ਮਿੱਟੀ ਹੋ ਕੇ ਇਹਨਾਂ ਨੇ ਖਾਕ ਹੋ ਜਾਣਾ ਹੈ। ਇਹਦਾ ਮਤਲਬ ਸਲੌਤਾ ਦਾ ਖੰਡਨ ਵੀ ਕੀਤਾ ਗਿਆ। ਫਿਰ ਬੇਨਤੀ ਸੁਣਿਓ, ਮਹਾਰਾਜ ਜੀ ਦੀ ਬਾਣੀ 'ਚ ਹੈ ਕਿ ਸਿਫਤ ਨੂੰ ਸਵੀਕਾਰ ਕੀਤਾ ਹੈ। ਅਗਲਾ ਸਵਾਲ ਇੱਕ ਉੱਠੇਗਾ ਕਿ ਆਪਾਂ ਹੁਣ ਗੁਰੂ ਦੀ ਸਿਫਤ ਕਰਨ ਲੱਗੇ। ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦੀ, ਸਾਹਿਬਜ਼ਾਦਿਆਂ ਦੇ, ਹਜ਼ੂਰ ਦਿਆਂ ਦੀ, ਤੇ ਤਰਕ ਵਾਲਾ ਮਨ ਕਈ ਵਾਰੀ ਕਹਿੰਦਾ ਹੈ ਇਹ ਸਿਫਤ ਨਾਲ ਕੀ ਹੋ ਜਾਏਗਾ, ਇਹਦਾ ਕੀ ਫਾਇਦਾ? ਵਾਹਿਗੁਰੂ ਸ਼ਬਦ ਬੋਲਦੇ ਹੋ, ਧੰਨ ਗੁਰੂ ਗੋਬਿੰਦ ਸਿੰਘ ਬੋਲ ਰਹੇ ਹੋ, ਇਹ ਵਡਿਆਈਆਂ ਨੇ, ਇਹਦਾ ਫਾਇਦਾ ਕੀ? ਇਹਦਾ ਉੱਤਰ ਗੁਰੂ ਨਾਨਕ ਸਾਹਿਬ ਦੀ ਬਾਣੀ ਚੋਂ ਮਿਲੇਗਾ ਸਾਨੂੰ ਜੀ। ਮਾਝ ਰਾਗ 'ਚ ਸਤਿਗੁਰਾਂ ਦਾ ਇੱਕ ਬਚਨ ਹੈ, ਉਸ ਵਿੱਚ ਸਤਿਗੁਰਾਂ ਨੇ ਉਦਾਹਰਨਾਂ ਤਾਂ ਬਹੁਤ ਦਿੱਤੀਆਂ, ਮੈਂ ਸਿਰਫ ਚਾਰ ਕੁ ਦੇ ਚੋਂ ਬਚਨ ਚੁਣੇ ਨੇ। ਤਿੰਨ ਤਰ੍ਹਾਂ ਦਾ ਮੈਟਲ ਜਿਹਨੂੰ ਆਪਾਂ ਧਾਤ ਕਹਿੰਦੇ ਆ, ਜੇ ਉਹ ਟੁੱਟ ਜਾਏ, ਮੰਨ ਲਓ ਕਿਸੇ ਨੇ ਆਪਣੇ ਹੱਥ 'ਚ ਸੋਨੇ ਦਾ ਗਹਿਣਾ ਪਾਇਆ ਉਹ ਗਹਿਣਾ ਟੁੱਟ ਜਾਏ, ਕੜਾ ਹੋਵੇ, ਜੰਜੀਰ ਹੋਵੇ, ਕੁਝ ਵੀ ਹੋਵੇ, ਸੋਨੇ ਦਾ ਗਹਿਣਾ ਟੁੱਟ ਜਾਏ, ਆਪਾਂ ਸੁਨਾਰ ਕੋਲ ਲੈ ਜਾਂਦੇ ਹਾਂ, ਬਾਹਰ ਤੇ ਨਹੀਂ ਸੱਟਦੇ ਉਹਨੂੰ। ਜੇ ਲੋਹੇ ਦੀ ਕੀ ਚੀਜ਼ ਸਾਡੀ ਟੁੱਟ ਜਾਏ, ਮਸ਼ੀਨ ਦੀ ਟੁੱਟ ਜਾਏ, ਗੱਡੀ ਦੀ ਟੁੱਟ ਜਾਏ, ਘਰ 'ਚ ਵਰਤਣ ਵਾਲੀ ਲੋਹੇ ਦੀ ਕੋਈ ਵਸਤੂ ਟੁੱਟ ਜਾਏ, ਆਪਾਂ ਬਾਹਰ ਕਬਾੜ ਛੇਤੀ ਸੱਟਦੇ ਨਹੀਂ, ਚਾਹੁੰਦੇ ਹਾਂ ਵੀ ਇਹ ਟੁੱਟੀ ਕੋਈ ਦੁਬਾਰਾ ਫਿਰ ਜੁੜ ਜਾਏ। ਤੀਸਰੀ ਬੇਨਤੀ, ਪਿੱਤਲ ਦਾ ਜਾਂ ਕਾਂਸੀ ਦਾ ਕੋਈ ਚੀਜ਼ ਭਾਂਡਾ ਟੁੱਟ ਜਾਏ, ਆਪਾਂ ਬਾਹਰ ਗਾਰਬੇਜ ਨਹੀਂ ਕਰਦੇ, ਕੂੜੇ ਸੁੱਟਦੇ ਨਹੀਂ, ਆਪਾਂ ਕਹਿੰਦੇ ਹਾਂ ਦੁਬਾਰਾ ਠਠਿਆਰ ਕੋਲੋਂ ਜੋੜ ਲਿਆ ਜਾਏ। ਦੇਖੋ ਮਹਾਰਾਜ ਨੇ ਕੈਸੇ ਕਮਾਲ ਦੀ ਉਦਾਹਰਨ ਦਿੱਤੀ ਜੀ। ਆਪਾਂ ਗੁਰਦੁਆਰੇ ਆਏ ਹਾਂ, ਇਹ ਕੋਈ ਸੈਮੀਨਾਰ ਨਹੀਂ। ਆਪਾਂ ਗੁਰੂ ਦੇ ਦਰਬਾਰ ਚ ਆਉਂਦੇ ਹਾਂ, ਇਹ ਕੱਲੀ ਵਿਚਾਰ ਗੋਸ਼ਟੀ ਨਹੀਂ। ਇੱਥੇ ਸਾਡੀ ਰੂਹ ਨੇ, ਸਾਡੀ ਆਤਮਾ ਨੇ ਉਸ ਪਰਮ ਸੱਤ ਨਾਲ ਜੁੜਨਾ ਜਿਹਨੂੰ ਆਪਾਂ ਪਰਮਾਤਮਾ ਕਹਿੰਦੇ ਹਾਂ। ਫਿਰ ਅਰਜ਼ ਸੁਣਿਓ, ਸੋਨਾ ਟੁੱਟੇ ਉਹਨੂੰ ਅੱਗ ਗੰਢੇਗੀ, ਕਾਂਸੀ ਦਾ ਭਾਂਡਾ ਟੁੱਟੇ ਉਹਨੂੰ ਅੱਗ ਟਾਂਕੇ ਲਾ ਦੇਗੀ, ਇੱਥੋਂ ਤੱਕ ਲੋਹਾ ਟੁੱਟੇ ਤੇ ਸੱਚ ਹੈ ਕਿ ਟੁੱਟੇ ਲੋਹੇ ਨੂੰ ਚਾਹੇ ਵੈਲਡਿੰਗ ਕਰ ਲਓ, ਉਹ ਦੁਬਾਰਾ ਟੁੱਟਾ ਲੋਹਾ ਜੁੜ ਜਾਏਗਾ। ਤੇ ਬਾਬਾ ਜੀ ਕਹਿੰਦੇ ਆ, ਜਿਵੇਂ ਅੱਗ ਸੋਨੇ ਨੂੰ, ਲੋਹੇ ਨੂੰ ਤੇ ਕਾਂਸੀ ਦੇ ਬਰਤਨ ਨੂੰ ਜੋੜ ਦਿੰਦੀ ਟੁੱਟੇ ਨੂੰ, ਜਿਸ ਬੰਦੇ ਦੀ ਸੁਰਤ ਕਈ ਜਨਮਾਂ ਦੀ ਟੁੱਟੀ ਹੈ, ਜਦੋਂ ਰੱਬ ਦੀਆਂ ਸਿਫਤਾਂ ਕਰੇ, ਇਹ ਸਿਫਤ ਬੰਦੇ ਦੀ ਟੁੱਟੀ ਹੋਈ ਸੁਰਤ ਨੂੰ ਰੱਬ ਨਾਲ ਜੋੜ ਦਿੰਦੀ ਹੈ। ਆਪਾਂ ਤਾਂ ਸਿਫਤ ਕਰਨੇ ਹਾਂ। ਸਤਿਗੁਰਾਂ ਜੀ ਦਾ ਅੰਮ੍ਰਿਤ ਬਚਨ ਹੈ। ਇੱਕ ਬੇਨਤੀ ਹੋਰ, ਇਹ ਸ਼ਲੋਕ ਵੈਸਾ ਬਹੁਤ ਡਿਟੇਲ ਚ ਹੈ। ਕਹੇ ਹਾਂ ਕੰਚਨ ਟੁੱਟੈ ਸਾਰ, ਆ ਪਾਠ ਕਰਦੇ ਹੋਵੋਗੇ। ਮੈਂ ਤਾਂ ਸੰਗਤ ਜੀ ਤੁਸੀਂ ਲਾਈਵ ਸੁਣਦੇ ਹੋ, ਮੈਂ ਤਾਂ ਹਰ ਥਾਂ ਤੇ ਇੱਕੋ ਹੋਕਾ ਦੇਣਾ ਕਿ ਗੁਰਸਿੱਖੋ, ਇਹ ਜਨਮ ਬੜਾ ਕੀਮਤੀ ਮਿਲਿਆ ਹੈ ਤੇ ਯਾਦ ਰੱਖਿਓ, ਜਿਸ ਇਸ਼ਟ ਨੂੰ ਮੱਥਾ ਟੇਕਣੇ ਆ ਨਾ, ਇਹਦੇ ਵਰਗਾ ਸਤਿਗੁਰੂ ਵੀ ਸੰਸਾਰ ਵਿੱਚ ਕੋਈ ਨਹੀਂ। ਮੈਂ ਸ਼ਾਇਦ ਪਿਛਲੇ ਕਥਾ ਕਰਦਿਆਂ ਮਾਛੀਵਾੜਾ ਸਾਹਿਬ ਇੱਕ ਬੇਨਤੀ ਕਰਕੇ ਆਇਆ ਸਾਂ। ਸ਼ਬਦ ਦੀ ਗੱਲ ਅਸੀਂ ਸਾਰੇ ਕਹਿੰਦੇ ਸ਼ਬਦ ਗੁਰੂ, ਇਹ ਕਹਿੰਦੇ ਆ ਨਾ ਜੀ। ਮੁਸਲਮਾਨ ਸ਼ਬਦ ਨੂੰ ਮੰਨਦਾ ਹੈ, ਜੇ ਉਹਨਾਂ ਦੀ ਫਿਲਾਸਫੀ ਨੂੰ ਪੜੋ ਸ਼ਬਦ ਨੂੰ ਮੰਨਦਾ ਹੈ। ਹਿੰਦੂ ਧਰਮ ਦੇ ਗ੍ਰੰਥ ਉਪਨਿਸ਼ਦ ਸ਼ਬਦ ਨੂੰ ਮੰਨਦੇ ਨੇ, ਈਸਾਈਅਤ ਸ਼ਬਦ ਨੂੰ ਮੰਨਦੀ ਹੈ, ਇੱਥੋਂ ਤੱਕ ਯਹੂਦੀ ਸ਼ਬਦ ਨੂੰ ਮੰਨਦੇ ਨੇ। ਬੌਧਇਜ਼ਮ ਭਾਵੇਂ ਰੱਬ ਨੂੰ ਨਹੀਂ ਮੰਨਦਾ ਪਰ ਸ਼ਬਦ ਨੂੰ ਮੰਨਦਾ। ਹਰ ਧਰਮ ਸ਼ਬਦ ਨੂੰ ਮੰਨਦਾ, ਯਾਦ ਰੱਖਿਓ। ਪਰ ਉਹ ਸ਼ਬਦ ਨੂੰ ਐ ਜੇ ਪਵਿੱਤਰ ਗ੍ਰੰਥ ਦੇ ਰੂਪ ਵਿੱਚ ਲਿਖਦੇ ਆ, ਪਰ ਗੁਰੂ ਸਾਹਿਬ ਨੇ ਕੇਵਲ ਸ਼ਬਦ ਮੰਨਿਆ ਨਹੀਂ, ਕੇਵਲ ਗੁਰੂ ਨਾਨਕ ਸਾਹਿਬ ਦੀ ਜੋਤ ਏ ਜਿਨ੍ਹਾਂ ਨੇ ਸ਼ਬਦ ਨੂੰ ਗੁਰੂ ਦਾ ਰੂਪ ਦੇ ਕੇ ਸਥਾਪਨ ਕਰ ਦਿੱਤਾ ਹੈ। ਸ਼ਬਦ ਸਾਰੇ ਮੰਨਦੇ ਆ, ਖਿਮਾ ਕਰਿਓ ਮੇਰੇ ਕੋਲ ਸਮਾਂ ਇੰਨਾ ਕੁ ਨਹੀਂ। ਇਸਲਾਮ ਸ਼ਬਦ ਨੂੰ ਮੰਨਦਾ ਹੈ, ਕੁਨ ਬਾ ਕੁਨ, ਦੁਨੀਆ ਹੋ ਗਈ। ਈਸਾਈਅਤ ਬਾਈਬਲ ਕਹਿੰਦੀ ਹੈ ਕਿ ਜਦੋਂ ਸ੍ਰਿਸ਼ਟੀ ਨਹੀਂ ਬਣੀ ਤੇ ਪ੍ਰਮਾਤਮਾ ਦਾ ਆਤਮਾ ਪਾਣੀ ਉੱਤੇ ਫੜਫੜਾ ਰਿਹਾ ਸੀ, ਉਹ ਸ਼ਬਦ ਦੀ ਗੱਲ ਕਰਦੇ। ਪਰ ਸ਼ਬਦ ਨੂੰ ਗੁਰੂ ਦੇ ਰੂਪ ਵਿੱਚ ਸਥਾਪਨ ਕਰ ਦੇਣਾ, ਇਹ ਕੇਵਲ ਧੰਨ ਗੁਰੂ ਨਾਨਕ ਸਾਹਿਬ ਦੀ ਜੋਤ ਨੇ ਕੀਤਾ ਹੈ। ਫਿਰ ਅਰਜ਼ ਸੁਣਿਓ, ਚੁਰਸਤੇ ਚ ਖਲੋਤਾ ਦੂਜੇ ਧਰਮ ਦਾ ਕੋਈ ਬੰਦਾ, ਮੈਂ ਕਿਸੇ ਦਾ ਇੱਕ ਨਾਂ ਲਵਾਂ, ਉਹ ਨੰਗੇ ਹੱਥ ਵੀ ਕਿਤਾਬ ਪਕੜ ਕੇ ਖਲੋਤਾ ਪਵਿੱਤਰ ਗ੍ਰੰਥ। ਪਰ ਯਾਦ ਰੱਖਿਓ, ਜਦੋਂ ਗੁਰੂ ਗ੍ਰੰਥ ਸਾਹਿਬ ਆਪਾਂ ਬਾਹਰ ਲੈ ਕੇ ਜਾਂਦੇ ਹਾਂ, ਕੱਛ 'ਚ ਮਾਰ ਕੇ ਨਹੀਂ ਲੈ ਕੇ ਜਾਂਦੇ, ਖਿਮਾ ਕਰਿਓ, ਅਸੀਂ ਨੰਗੇ ਹੱਥਾਂ 'ਚ ਨਹੀਂ ਪਕੜ ਕੇ ਲੈ ਜਾਂਦੇ। ਜਦੋਂ ਗੁਰੂ ਗ੍ਰੰਥ ਸਾਹਿਬ ਨਿਕਲਦੇ ਨੇ, ਪੰਜ ਪਿਆਰੇ ਹੁੰਦੇ ਨੇ, ਪੰਜ ਨਿਸ਼ਾਨਚੀ ਹੁੰਦੇ ਨੇ, ਮੰਜ ਆਪਣਾ ਪਾਲਕੀ ਸਾਹਿਬ ਹੁੰਦੀ ਏ, ਉੱਤੇ ਚੌਰ ਹੁੰਦੀ ਏ। ਇਹਦਾ ਮਤਲਬ ਸ਼ਬਦ ਦੀ ਗੱਲ ਤਾਂ ਸਾਰਿਆਂ ਧਰਮਾਂ ਨੇ ਕੀਤੀ, ਪਰ ਸ਼ਬਦ ਨੂੰ ਗੁਰੂ ਦੇ ਰੂਪ ਵਿੱਚ ਸਤਿਕਾਰ ਕਰਨਾ ਤੇ ਸਤਿਕਾਰ ਦੇਣਾ ਕੇਵਲ ਗੁਰੂ ਨਾਨਕ ਸਾਹਿਬ ਨੇ ਕੀਤਾ। ਇਸ ਕਰਕੇ ਮੇਰੀ ਬੇਨਤੀ, ਜਦੋਂ ਆਪਾਂ ਸ਼ਬਦ ਪੜਾਂਗੇ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਮਝ ਪਏਗੀ। ਮੈਂ ਆਪ ਨੂੰ ਅਰਜ਼ ਕਰਨ ਲੱਗਾ, ਕਹਿਆਂ, ਕਹਿਆਂ ਦਾ ਅਰਥ ਹੈ ਕਾਂਸੀ, ਕਹਿ ਦਾ ਭਾਂਡਾ, ਕੰਚਨ, ਕੰਚਨ ਦਾ ਅਰਥ ਹੈ ਸੋਨਾ, ਤੇ ਅੱਗੇ ਸਾਰ। ਸਾਰ ਦਾ ਇੱਕ ਲਫ਼ਜ਼ੀ ਅਰਥ ਹੁੰਦਾ ਸੰਭਾਲਣਾ, ਇੱਕ ਸਾਰ ਦਾ ਅਰਥ ਹੁੰਦਾ ਨਿਚੋੜ, ਇੱਥੇ ਸਾਰ ਦਾ ਅਰਥ ਹੈ ਲੋਹਾ। ਕਹਿਆਂ ਕੰਚਨ ਟੁੱਟੈ ਸਾਰ। ਯਾਦ ਰੱਖਿਓ, ਜਿਹੜਾ ਤੁਸੀਂ ਇਹ ਸਰੀਆ ਸ਼ਬਦ ਵੀ ਵਰਤਦੇ ਹੋ ਨਾ, ਇਹ ਵੀ ਇਸੇ ਤੋਂ ਬਣਿਆ, ਸਾਰ ਤੋਂ। ਸਾਰ ਦਾ ਅਰਥ ਹੈ ਲੋਹਾ। ਸੋਨਾ ਟੁੱਟ ਜਾਏ, ਕਾਂਸੀ ਦਾ ਭਾਂਡਾ ਟੁੱਟ ਜਾਏ, ਲੋਹਾ ਟੁੱਟ ਜਾਏ, ਤੇ ਮਹਾਰਾਜ ਕਹਿੰਦੇ ਕਹਿਆਂ ਕੰਚਨ ਟੁੱਟੈ ਸਾਰ, ਅਗਨੀ ਗੰਢ ਪਾਏ ਲੋਹਾਰ। ਲੋਹਾਰ ਉਸ ਟੁੱਟੇ ਹੋਏ ਨੂੰ ਅੱਗ ਨਾਲ ਗੰਢ ਦਿੰਦਾ ਹੈ। ਇਹਦੇ ਚ ਇੱਕ ਹੋਰ ਬਚਨ ਹੈ, ਤੁਸੀਂ ਅਕਸਰ ਪੜ੍ਹਦੇ ਹੋ, ਗੋਰੀ ਸੇਤੀ ਟੁੱਟੈ ਪਤਾਰ। ਗੋਰੀ ਦਾ ਅਰਥ ਇਹ ਸਕਿਨ ਨਾਲ ਨਹੀਂ ਕਰਨਾ, ਯਾਦ ਰੱਖਿਓ। ਆਪਾਂ ਕਹਿੰਦੇ ਕਾਲਾ ਰੰਗ, ਗੋਰਾ ਰੰਗ। ਗੁਰਬਾਣੀ ਚ ਗੋਰੀ ਸ਼ਬਦ ਇਸਤਰੀ ਲਿੰਗ ਦੇ ਰੂਪ ਚ ਆਇਆ। ਜਿਵੇਂ ਗੁਰੂ ਨਾਨਕ ਸਾਹਿਬ ਦਾ ਇੱਕ ਸ਼ਬਦ ਹੈ, ਕੀ ਨਾ ਸੁਣੇ ਹੀ ਗੋਰੀਏ ਆਪਣ ਕੰਨੀ ਸੋਏ। ਉੱਥੇ ਗੋਰੀਏ ਦਾ ਅਰਥ ਸਕਿਨ ਚਮੜੀ ਥੋੜਾ, ਉੱਥੇ ਗੋਰੀਏ ਦਾ ਅਰਥ ਹੈ ਜੀਵ ਇਸਤਰੀਏ। ਬਾਬਾ ਫਰੀਦ ਸਾਹਿਬ ਦਾ ਇੱਕ ਬਚਨ ਹੈ, ਛੈਲ ਲੰਘੰਦੇ ਪਾਰ ਗੋਰੀ ਮਨ ਧੀਰਿਆ। ਉੱਥੇ ਵੀ ਗੋਰੀ ਦਾ ਅਰਥ ਔਰਤ ਹੈ। ਇੱਥੇ ਮਹਾਰਾਜ ਕਹਿੰਦੇ ਨੇ ਗੋਰੀ ਸੇਤੀ, ਇਹਦਾ ਅਰਥ ਇਸਤਰੀ ਨਾਲ ਟੁੱਟੈ ਪਤਾਰ। ਪਤਾਰ ਦਾ ਅਰਥ ਹੈ ਪਤੀ। ਜੇ ਪਤਨੀ ਨਾਲ ਪਤੀ ਦੀ ਅਣਬਣ ਹੋ ਜਾਏ ਤੇ ਰਿਸ਼ਤਾ ਟੁੱਟਣ ਤੇ ਆ ਜਾਏ, ਤੇ ਅਗਲਾ ਇੱਕੋ ਤੇ ਬਚਨ ਹੁੰਦਾ, ਪੁੱਤੀ ਗੰਢ ਪਵੇ ਸੰਸਾਰ। ਹੁਣ ਚਲੋ ਗੁਰਮੁਖ ਇਹ ਵੀ ਅਰਥ ਕਰ ਦਿੰਦੇ ਆ ਜੀ ਕਿ ਪੁੱਤਰਾਂ ਨਾਲ ਹੀ ਸੰਸਾਰ ਅੱਗੇ ਚੱਲਦਾ। ਅਸੀਂ ਇਹ ਅਰਥ ਕਰਨੇ ਆ ਨਾ ਜੀ ਅਕਸਰ, ਪੁੱਤਰ ਹੋਣ ਤੇ ਅੱਗੇ ਪੀੜ੍ਹੀ ਚੱਲਦੀ ਏ। ਯਾਦ ਰੱਖਿਓ, ਕੱਲਾ ਮੇਲ ਹੀ ਪੀੜ੍ਹੀ ਨੂੰ ਅੱਗੇ ਨਹੀਂ ਚਲਾ ਸਕਦਾ ਜੇ ਫੀਮੇਲ ਨਹੀਂ ਤਾਂ। ਕੀ ਕੇਵਲ ਨਰ ਅੱਗੇ ਪੀੜ੍ਹੀ ਨੂੰ ਚਲਾ ਸਕਦਾ ਮਾਦੀਨ ਤੋਂ ਬਿਨਾ?
ਦੋਨਾਂ ਦਾ ਯੋਗਦਾਨ ਹੈ, ਪਰ ਇਹਦੇ ਅਰਥ ਵਿਦਵਾਨਾਂ ਨੇ ਕੀਤੇ, ਗੋਰੀ ਸੇਤੀ ਟੁੱਟੈ ਪਤਾਰ। ਜਦੋਂ ਪਤੀ ਤੇ ਪਤਨੀ ਵਿੱਚ ਅਣਬਣ ਹੋ ਜਾਏ, ਰਿਸ਼ਤਾ ਟੁੱਟਦਾ ਦਿਸੇ ਤੇ ਘਰ ਵਿੱਚ ਬੱਚੇ ਹੋਣ, ਬੱਚੇ ਟੁੱਟਦਿਆਂ ਮਾਪਿਆਂ ਨੂੰ ਵੀ ਜੋੜ ਦਿੰਦੇ ਆ। ਫਿਰ ਸੁਣੋ, ਗੋਰੀ ਸੇਤੀ ਟੁੱਟੈ ਪਤਾਰ, ਪੁੱਤੀ ਗੰਢ ਪਵੈ ਸੰਸਾਰ। ਇਸ ਸੰਸਾਰ ਵਿੱਚ ਬੱਚੇ ਪੁੱਤਰ ਟੁੱਟਿਆਂ ਹੋਇਆਂ ਮਾਪਿਆਂ ਨੂੰ ਜੋੜ ਦਿੰਦੇ ਆ। ਤੇ ਹੁਣ ਗੱਲ ਫਿਰ ਧਿਆਨ ਨਾਲ ਸੁਣੋ ਗੁਰਮੁਖੋ, ਮੈਂ ਬਾਣੀ ਤੋਂ ਸ਼ੁਰੂ ਕੀਤੀ ਹੈ। ਲੋਹਾ, ਸੋਨਾ ਤੇ ਕਾਂਸੀ ਦਾ ਭਾਂਡਾ ਟੁੱਟ ਜਾਏ, ਇਹ ਅੱਗ ਨਾਲ ਜੁੜ ਜਾਂਦਾ ਹੈ। ਤੇ ਹੁਣ ਗੁਰਮੁਖੋ ਮੇਰੀ ਬੇਨਤੀ ਟਿਕਾ ਬਣਾਇਓ, ਕਿਉਂਕਿ ਜਿਹੜੀ ਗੁਰਬਾਣੀ ਕਥਾ ਹੈ ਨਾ ਜੀ ਸ਼ਬਦ ਦੀ, ਉਹ ਨਿਕਲ ਗਈ ਇੱਕ ਵਾਰੀ ਫਿਰ ਸਮਝ ਨਹੀਂ ਛੇਤੀ ਪੈਣੀ। ਕਹਾਣੀ ਸਾਖੀ ਤਾਂ ਚਾ ਵਿਚਾਰ ਸਿਫਤੀ ਗੰਢ ਪਵੈ ਦਰਬਾਰ। ਬਾਬਾ ਜੀ ਕਹਿੰਦੇ ਸਿੱਖੋ, ਜਿਵੇਂ ਟੁੱਟੇ ਹੋਏ ਭਾਂਡਿਆਂ ਨੂੰ ਅੱਗ ਜੋੜ ਦਿੰਦੀ ਹੈ, ਟੁੱਟੇ ਮਾਪਿਆਂ ਨੂੰ ਔਲਾਦ ਜੋੜ ਦਿੰਦੀ ਹੈ, ਜਿਸ ਬੰਦੇ ਦੀ ਸੁਰਤ ਰੱਬ ਤੋਂ ਟੁੱਟ ਜਾਏ, ਉਹ ਸਿਫਤਾਂ ਕਰੇ ਤੇ ਟੁੱਟੀ ਹੋਈ ਸੁਰਤ ਕਰਤਾਰ ਨਾਲ ਜੁੜ ਜਾਂਦੀ ਹੈ। ਹੁਣ ਇਸ ਤੋਂ ਅਗਲੀ ਬੇਨਤੀ ਮੈਂ ਹੋਰ ਆਪ ਨੂੰ ਕਰਨ ਲੱਗਾ, ਅਸੀਂ ਗੁਰੂ ਦੀ ਸਿਫਤ ਕਿਉਂ ਕਰਨੀ ਹੈ? ਆਸਾ ਕੀ ਵਾਰ ਵਿੱਚ ਮਹਾਰਾਜ ਦੀ ਇੱਕ ਪੌੜੀ ਹੈ, ਉਸ ਵਿੱਚ ਸਤਿਗੁਰਾਂ ਨੇ ਨਾ ਬੜੇ ਪਿਆਰੇ ਬਚਨ ਕਹੇ ਨੇ। ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਉਹਨਾਂ ਦਾ ਇਹ ਅੰਮ੍ਰਿਤ ਬਚਨ ਹੈ ਕਿ ਆਪਣੇ ਸਤਿਗੁਰੂ ਨੂੰ ਹਮੇਸ਼ਾ ਵੱਡੇ ਕਹਿ ਕੇ ਸਲੋਤਾ ਕਰੋ। ਮੈਂ ਆਉਣਾ ਗੁਰੂ ਗੋਬਿੰਦ ਸਿੰਘ ਤੇ ਸੰਗਤ ਜੀ, ਮੇਰੀ ਇੱਛਾ ਸੀ ਪਹਿਲਾਂ ਆਪਾਂ ਬਾਣੀ ਚੋਂ ਉਧਾਰ ਆਧਾਰ ਬਣਾ ਲਈਏ। ਗੁਰੂ ਸਾਹਿਬ ਨੇ ਸ਼ਬਦ ਵਰਤਿਆ, ਕਹਿੰਦੇ ਆਪਣੇ ਗੁਰੂ ਨੂੰ ਵੱਡਾ ਕਹੋ, ਉਸ ਦੀਆਂ ਰੱਜ ਕੇ ਵਡਿਆਈਆਂ ਕਰੋ ਵੱਡਾ ਕਹਿ ਕੇ। ਤੇ ਨਾਲ ਬਚਨ ਗੁਰੂ ਨਾਨਕ ਸਾਹਿਬ ਨੇ ਕੀਤਾ ਕਿ ਜਿਹੜਾ ਬੰਦਾ ਗੁਰੂ ਦੀ ਵਡਿਆਈ ਕਰੇਗਾ ਨਾ, ਜਿੰਨੀ ਵਡਿਆਈ ਕਰੇਗਾ ਓਨੀ ਉਹਦੇ ਅੰਦਰ ਦੀ ਬੁਰਿਆਈ ਦਾ ਖਾਤਮਾ ਹੋਵੇਗਾ। ਜਿਹੜੀ ਵਡਿਆਈ ਹੈ ਉਹ ਬੁਰਿਆਈ ਨੂੰ ਖਤਮ ਕਰ ਦਿੰਦੀ ਹੈ। ਮਾ ਬਚਨ ਹੈ ਜੀ, ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਸਤਿਗੁਰ ਵੱਡਾ ਕਰ ਸਾਲਾਹੀਐ, ਇਹਦਾ ਅਰਥ ਹੈ ਆਪਣੇ ਸਤਿਗੁਰੂ ਨੂੰ ਵੱਡਾ ਕਰਕੇ ਉੱਚਾ ਜਾਣ ਕੇ ਉਹਦੀ ਸਲੋਤਾ ਕਰੀਏ। ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ। ਗੁਰੂ ਵਿੱਚ ਬੜੀਆਂ ਵੱਡੀਆਂ ਵਡਿਆਈਆਂ ਨੇ ਤੇ ਆਪਣੇ ਗੁਰੂ ਦੀ ਵਡਿਆਈ ਰੱਜ ਕੇ ਕਰੀਏ। ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ, ਸਹਿ ਮੇਲੇ ਤਾਂ ਨਜ਼ਰੀ ਆਈਆਂ। ਇਹ ਵਡਿਆਈਆਂ ਜੇ ਖਸਮ ਪਰਮਾਤਮਾ ਕਿਰਪਾ ਕਰੇ ਤੇ ਤਾਂ ਨਜ਼ਰੀ ਪੈਂਦੀਆਂ ਨੇ। ਸਹਿ ਮੇਲੇ ਤਾਂ ਨਜ਼ਰੀ ਆਈਆਂ। ਤੇ ਜਿਹੜੀਆਂ ਵਡਿਆਈਆਂ ਗੁਰੂ ਵਿੱਚ ਨੇ, ਜਿਹੜਾ ਸਿੱਖ ਗੁਰੂ ਦੀ ਵਡਿਆਈ ਕਰੇਗਾ ਉਹ ਸਾਰੀਆਂ ਵਡਿਆਈਆਂ ਸਿੱਖ ਵਿੱਚ ਪ੍ਰਵੇਸ਼ ਕਰ ਜਾਣਗੀਆਂ। ਫਿਰ ਅਰਜ਼ ਸੁਣਿਓ, ਜਿੰਨਾ ਕੋਈ ਗੁਰੂ ਦੀ ਵਡਿਆਈ ਕਰੇਗਾ, ਇੱਥੋਂ ਤੱਕ ਪਰਮਾਤਮਾ ਦੀ ਵਡਿਆਈ ਕਰਨ ਵਾਲਾ ਇੱਕ ਦਿਨ ਪਰਮਾਤਮਾ ਵਿੱਚ ਸਮਾ ਜਾਂਦਾ ਹੈ।
ਸੁਣ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਡੀਠਾ ਹੋਏ, ਕੀਮਤ ਪਾਏ ਨਾ ਕਹਿਆ ਜਾਏ। ਅੱਗੇ ਕੀ ਹੈ? ਕਹਿਣੇ ਵਾਲੇ ਜਿਹੜੇ ਤੈਨੂੰ ਕਹਿਣ ਲੱਗ ਪਣ, ਤੇਰੀ ਸਿਫਤ ਕਰਨ, ਕਹਿਣੇ ਵਾਲੇ ਤੇਰੇ ਰਹੇ ਸਮਾਏ, ਤੁਹਾਡੇ ਸਮਾ ਜਾਂਦੇ ਨੇ ਜਿਹੜੇ ਤੈਨੂੰ ਕਹਿੰਦੇ। ਸਤਿਗੁਰ ਵੱਡਾ ਕਰ ਸਾਲਾਹੀਐ, ਜਿਸ ਵਿੱਚ ਵੱਡੀਆਂ ਵਡਿਆਈਆਂ, ਸਹਿ ਮੇਲੇ ਤਾਂ ਨਦਰੀ ਆਈਆਂ, ਜਾਂ ਤਿਸ ਭਾਣਾ ਤਾਂ ਮਨ ਵਸਾਈਆਂ, ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਸੰਗਤ ਜੀ, ਜਿੰਨੀਆਂ ਕੋਈ ਗੁਰੂ ਦੀਆਂ ਵਡਿਆਈਆਂ ਕਰਦਾ, ਓਨੇ ਸੱਚ ਵੇ ਗੁਰੂ ਉਸ ਬੰਦੇ ਦੇ ਅੰਦਰ ਦੀਆਂ ਬੁਰਿਆਈਆਂ ਦੂਰ ਕਰ ਦਿੰਦਾ।